ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਖਵੀਰ ਸਿੰਘ ਦੌਧਰ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਆਗੂ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਅਰਥੀ ਫੂਕ ਮੁਜ਼ਾਹਰਾ ਇੱਕ ਪਿੰਡ ਵਿੱਚ ਪੂਰਨ ਤੌਰ 'ਤੇ ਲਾਗੂ ਕੀਤਾ ਅਤੇ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਨੇ। ਸਾਰੇ ਹੀ ਭੈਣਾਂ ਦਾ, ਭਰਾਵਾਂ ਦਾ, ਦੁਕਾਨਦਾਰ ਵੀਰਾਂ ਦਾ, ਕੁੱਲ ਕਿਰਤੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਵੱਡੀ ਪੱਧਰ 'ਤੇ ਸ਼ਾਮਲ ਹੋ ਕੇ ਆਪਣਾ ਚੱਲ ਰਹੇ ਮੋਰਚਿਆਂ ਨੂੰ ਸਪੋਰਟ ਦਿੱਤੀ ਹੈ। ਅਤੇ ਨਾਲ ਮੈਂ ਤੁਹਾਨੂੰ ਜਿਹੜਾ ਅਗਲਾ ਪ੍ਰੋਗਰਾਮ ਆ ਤੇਰ੍ਹਾਂ ਤਰੀਕ ਨੂੰ, ਪ੍ਰਾਈਵੇਟ ਜਿਹੜਾ ਮੰਡੀਕਰਨ ਦੀ ਖਾਲੜਾ ਬਣਾ ਕੇ ਭੇਜਿਆ ਵਾ ਇਹਨਾਂ ਨੇ ਸੂਬਾ ਸਰਕਾਰਾਂ ਨੂੰ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਪੂਰਨ ਤੌਰ 'ਤੇ ਉਹਦੀਆਂ ਕਾਪੀਆਂ ਨੇ ਜਿਹੜੀਆਂ ਆਪਾਂ ਪਿੰਡਾਂ ਦੇ ਵਿੱਚ ਲੋਹੜੀ ਲਾ ਕੇ ਸਾਂਝੀ ਜਗ੍ਹਾਵਾਂ 'ਤੇ ਉਹਦੇ ਵਿੱਚ ਸਾੜਨੀਆਂ ਨੇ, ਉਹਨੂੰ ਵੀ ਤੇਰ੍ਹਾਂ ਤਰੀਕ ਨੂੰ ਆਪਾਂ ਪੂਰਨ ਤੌਰ 'ਤੇ ਇਸੇ ਤਰ੍ਹਾਂ ਹੀ ਲਾਗੂ ਕਰਨਾ ਹੈ। ਅਤੇ ਨਾਲ ਹੀ ਬੇਨਤੀ ਆ ਵੀ ਉਦੋਂ ਅਗਾਂਹ ਆਪਣਾ ਛੱਬੀ ਤਰੀਕ ਟਰੈਕਟਰ ਮਾਰਚ, ਉਹਦੀ ਵੀ ਭਰਾਵੋ ਹੁਣ ਪਿੰਡਾਂ ਪਿੰਡਾਂ ਵਿੱਚ ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ। ਸਾਰੇ ਜਿੰਨੇ ਵੀ ਆਪਣੇ ਪਿੰਡ ਇਕਾਈ ਪ੍ਰਧਾਨ ਸਾਹਿਬਾਨ ਨੇ ਜਾਂ ਹੋਰ ਸਰਗਰਮ ਆਗੂ, ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਰਹਿੰਦੇ ਦੋਏ ਪ੍ਰੋਗਰਾਮ ਆ, ਇਹਨਾਂ ਨੂੰ ਵੀ ਇਸੇ ਤਰ੍ਹਾਂ ਪੂਰਨ ਤੌਰ 'ਤੇ ਲਾਗੂ ਕੀਤਾ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਤੁਹਾਡਾ ਸਾਰਿਆਂ ਦਾ ਜਿਹੜਾ ਅੱਜ ਆਪਣਾ ਅਰਥੀ ਫੂਕ ਮੁਜ਼ਾਹਰਾ ਸੀ, ਜਿਹਦੇ ਵਿੱਚ ਸਾਰੇ ਪਿੰਡਾਂ ਨੇ ਵੱਡੀ ਪੱਧਰ 'ਤੇ ਲਾਗੂ ਕੀਤਾ ਵਾ, ਸਾਰੇ ਹੀ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।